ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਸੱਥ ਟੈਲੀਵਿਜ਼ਨ। ਮੈਂ ਗੁਰਜਿੰਦਰ ਸਿੰਘ ਪੰਗੂ ਤੇ ਇਸ ਵੇਲੇ ਮੇਰੇ ਨਾਲ ਗੱਲਬਾਤ ਦੇ ਲਈ ਇਸ ਪ੍ਰੋਗਰਾਮ 'ਤੇ ਸ਼ਾਮਲ ਨੇ ਹਲਕਾ ਘਨੌਰ ਤੋਂ ਹਲਕਾ ਇੰਚਾਰਜ ਨੇ ਬੀਜੇਪੀ ਦੇ, ਇੱਕ ਉਹਨਾਂ ਨੇ ਇਲੈਕਸ਼ਨ ਵੀ ਲੜੀ ਸੀ 2022 ਦੀ, ਵਿਕਾਸ ਸ਼ਰਮਾ। ਵਿਕਾਸ ਸ਼ਰਮਾ ਜਿਹੜੇ ਹਲਕਾ ਇੰਚਾਰਜ ਨੇ ਤੇ ਹਲਕਾ ਘਨੌਰ ਦੇ ਵਿੱਚ ਸਰਗਰਮ ਨੇ, ਆਪਣੀ ਟੀਮ ਦੇ ਨਾਲ ਲਗਾਤਾਰ ਬੀਜੇਪੀ ਦਾ ਜਿਹੜਾ ਪ੍ਰਚਾਰ ਹੈ ਉਹ ਪ੍ਰਚਾਰ ਇਸ ਹਲਕੇ ਦੇ ਵਿੱਚ ਕਰ ਰਹੇ ਨੇ। ਵਿਕਾਸ ਸ਼ਰਮਾ ਹੋਰਾਂ ਦੇ ਨਾਲ ਆਪਾਂ ਗੱਲ ਕਰਾਂਗੇ ਘਨੌਰ ਨੂੰ ਲੈ ਕੇ, ਘਨੌਰ ਦੀ ਸਿਆਸਤ ਨੂੰ ਲੈ ਕੇ, ਖਾਸ ਕਰਕੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਜਿਹੜੀ ਚੋਣ ਹੋ ਰਹੀ ਹੈ ਉਹਦੇ ਬਾਰੇ ਗੱਲ ਕਰਾਂਗੇ। ਹਲਕਾ ਇੰਚਾਰਜ ਨੇ ਤਾਂ ਗੱਲਬਾਤ ਹਲਕੇ ਤੱਕ ਰਹੂਗੀ। ਵਿਕਾਸ ਜੀ, ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਤੁਹਾਡਾ ਸੱਥ ਤੇ ਜੀ।
ਸਤਿ ਸ਼੍ਰੀ ਅਕਾਲ ਭੰਗੂ ਸਾਹਿਬ। ਸਭ ਤੋਂ ਪਹਿਲਾਂ ਤਾਂ ਸੱਥ ਟੈਲੀਵਿਜ਼ਨ ਦੇ ਜਿੰਨੇ ਵੀ ਸਾਡੇ ਸਰੋਤੇ ਨੇ, ਉਹ ਘਨੌਰ ਦੇ ਵਿੱਚ ਵੀ ਨੇ ਜਾਂ ਪੰਜਾਬ 'ਚ ਨੇ, ਜਿੱਥੇ ਵੀ ਨੇ, ਸਭ ਤੋਂ ਪਹਿਲਾਂ ਉਹਨਾਂ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਭੰਗੂ ਸਾਹਿਬ, ਮੈਂ ਤੁਹਾਡਾ ਧੰਨਵਾਦ ਕਰਦਾ ਜੋ ਤੁਸੀਂ ਅੱਜ ਵਿਸ਼ੇਸ਼ ਤੌਰ ਤੇ ਘਨੌਰ ਮੇਰੇ ਕੋਲੇ ਪਹੁੰਚੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ ਜੀ ਵਿਕਾਸ ਜੀ, ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ, ਤੁਹਾਡੀ ਤਾਂ ਰਿਹਾਇਸ਼ ਵੀ ਘਨੌਰ ਦੇ ਵਿੱਚ ਹੈ ਤੇ ਘਨੌਰ ਤੋਂ ਤੁਸੀਂ ਹਲਕਾ ਇੰਚਾਰਜ ਹੋ ਬੀਜੇਪੀ ਪਾਰਟੀ ਦੇ।
ਜੀ ਜੀ
ਘਨੌਰ ਦਾ ਹੁਣ ਕੀ ਮਾਹੌਲ ਹੈ? ਪਹਿਲਾਂ 2 ਦਿਨ ਤਾਂ ਬੜਾ ਤਲਖ ਭਰਪੂਰ ਮਾਹੌਲ ਰਿਹਾ ਕਿ ਸਾਨੂੰ ਕਾਗਜ਼ ਨਹੀਂ ਭਰਨ ਦਿੱਤੇ, ਤੁਸੀਂ ਵੀ ਆਹ ਗੱਲ ਉਠਾਈ ਕਿ ਸਾਨੂੰ ਕਾਗਜ਼ ਨਹੀਂ ਭਰਨ ਦਿੱਤੇ, ਤੇ ਕਾਂਗਰਸ ਵੀ ਗੱਲ ਕਹਿ ਰਹੀ ਸੀ, ਆਹੀ ਗੱਲ ਸ਼੍ਰੋਮਣੀ ਅਕਾਲੀ ਦਲ ਵੀ ਕਹਿ ਰਿਹਾ ਸੀ, ਪਰ ਮੌਜੂਦਾ ਪਾਰਟੀ ਦੇ ਐਮਐਲਏ ਨੇ ਗੁਰਲਾਲ ਘਨੌਰ, ਉਹ ਕਹਿੰਦਾ ਕਿ ਅਸੀਂ ਕਿਸੇ ਨੂੰ ਫਾਰਮ ਭਰਨ ਤੋਂ ਨਹੀਂ ਰੋਕਿਆ, ਵਿਰੋਧੀ ਪਾਰਟੀਆਂ ਦਾ ਕੰਮ ਹੁੰਦਾ ਵਿਰੋਧ ਕਰਨਾ, ਉਹਨਾਂ ਨੇ ਵਿਰੋਧ ਕੀਤਾ। ਕਹਿੰਦੇ ਜੇ ਅਸੀਂ ਫਾਰਮ ਰੋਕੇ ਹੁੰਦੇ ਤਾਂ ਫਾਰਮ ਭਰ ਥੋੜੀ ਹੋਣੇ ਸੀ। ਕਹਿੰਦੇ ਜਿੰਨਿਆਂ ਨੇ ਅਪਲਾਈ ਕੀਤਾ ਸਾਰੇ ਫਾਰਮ ਭਰ ਹੋਏ। ਤੁਸੀਂ ਵੀ ਕਹਿ ਰਹੇ ਸੀ ਕਿ ਨਹੀਂ ਨਹੀਂ ਸਾਡੇ ਨਾਲ ਧੱਕਾ ਹੋ ਰਿਹਾ ਜੀ।
ਭੰਗੂ ਸਾਹਿਬ, ਤੁਸੀਂ ਵੀ ਜਦੋਂ ਨੋਮੀਨੇਸ਼ਨ ਫਾਈਲ ਸਾਰੀ ਪਾਰਟੀਆਂ ਦੇ ਕੈਂਡੀਡੇਟ ਜਦੋਂ ਕਰ ਰਹੇ ਸੀ ਤਾਂ ਭਾਰਤੀ ਜਨਤਾ ਪਾਰਟੀ ਦੇ ਜਿੰਨੇ ਵੀ ਕੈਂਡੀਡੇਟ ਸੀ ਉਹ ਵੀ ਉੱਥੇ ਪਹੁੰਚੇ ਹੋਏ ਸੀ। ਤੁਸੀਂ ਉੱਥੇ ਮੌਕੇ ਤੇ ਹੀ ਸੀ, ਤੁਹਾਡੇ ਸਾਹਮਣੇ ਹੀ ਸਾਡੇ ਜਿਹੜੇ ਗੰਡਾਖੇੜੀ ਮੰਡਲ ਦੇ ਪ੍ਰਧਾਨ ਨੇ ਸਤਨਾਮ ਸਿੰਘ ਸੱਤੀ ਜੀ, ਖਾਨਪੁਰ ਜੋ ਗੰਡਿਆਂ ਜਿਹੜਾ ਜ਼ੋਨ ਹੈ ਬਲਾਕ ਸੰਮਤੀ, ਉੱਥੋਂ ਨੋਮੀਨੇਸ਼ਨ ਫਾਈਲ ਕਰ ਰਹੇ ਸੀ। ਉਹਨਾਂ ਦੇ ਆਪਣੇ ਪਿੰਡ ਦੇ ਬੰਦਿਆਂ ਨੇ, ਜੋ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਨੇ, ਆਗੂ ਨੇ ਜਾਂ ਉੱਥੋਂ ਇਲੈਕਸ਼ਨ ਲੜ ਰਹੇ ਨੇ, ਉਹਨਾਂ ਨੇ ਉਹਦੀ ਫਾਈਲ ਖੋਹ ਕੇ ਪਾੜੀ। ਐਂ ਲੋਹ ਸਿੰਬਲੀ ਤੋਂ ਸਾਡੀ ਭੈਣ ਇੱਕ ਕੈਂਡੀਡੇਟ ਸੀ ਸਾਡੀ, ਪਹਿਲੇ ਦਿਨ ਜਦੋਂ ਅਸੀਂ ਨੋਮੀਨੇਸ਼ਨ ਫਾਈਲ ਕਰਨ ਆਏ, ਉੱਥੋਂ ਲੋਕਲ ਪਿੰਡ ਦੇ ਮੁੰਡੇ ਨੇ ਗੁਰਦਾਸ ਨੇ ਉਹ ਭੈਣ ਦੀ ਧੱਕੇ ਨਾਲ ਫਾਈਲ ਖੋਹ ਕੇ ਫਾਈਲ ਪਾੜੀ ਤੇ ਉਹਦੀ ਚੁੰਨੀ ਖਿੱਚ ਕੇ ਉਹਦੇ ਜ਼ਬਰਦਸਤੀ ਫਾਈਲ ਉਹ ਤੋਂ ਖਿੱਚੀ।
ਜੀ
ਕਿਆ ਇਹ ਧੱਕਾ ਨਹੀਂ ਹੈ? ਤੁਸੀਂ ਫਾਈਲ ਪਾੜਨ ਨੂੰ ਧੱਕਾ ਨਹੀਂ ਮੰਨਦੇ? ਫਾਈਲਾਂ ਖੋਹ ਕੇ ਪਾੜੀਆਂ ਤਾਂ ਧੱਕਾ ਹੀ ਹੈ, ਹੋਰ ਧੱਕਾ ਕਿਵੇਂ ਹੋਊਗਾ? ਸ਼ਰੇਆਮ ਉੱਥੇ ਗੁੰਡਾਗਰਦੀ ਹੋਈ ਹੈ। ਪੁਲਿਸ ਜਿਹੜੇ ਕੈਂਡੀਡੇਟ ਸਾਡੇ 1:30 ਵਜੇ, 1 ਵਜੇ ਜਾਂ 2 ਵਜੇ ਜਾਂਦੇ ਸੀ, ਉਹਨਾਂ ਨੂੰ ਜਾਣ ਜਾਣ ਕੇ ਟਾਈਮ ਲਾਇਆ ਜਾ ਰਿਹਾ ਸੀ। 3 ਵਜੇ ਕਹਿ ਦਿੰਦੇ ਸੀ ਵੀ ਟਾਈਮ ਹੋ ਗਿਆ ਜੀ। ਤੇਪਲੇ ਤੋਂ ਸਾਡੇ ਰਾਮਨਗਰ ਸੈਣੀਆਂ ਤੋਂ ਸਾਡੇ ਭੈਣ ਜੀ ਸੀਗੇ, ਉਹ 2:15 ਤੇ ਅੰਦਰ ਐਂਟਰ ਹੋ ਗਏ ਸੀ। 3 ਵਜੇ ਉਹਨਾਂ ਨੂੰ ਬਾਹਰ ਕੱਢਤਾ ਕਿ ਟਾਈਮ ਹੋ ਗਿਆ ਜੀ।
ਪੌਣੇ ਘੰਟੇ 'ਚ ਉਹਨਾਂ ਦੀ ਫਾਈਲ ਨਹੀਂ ਭਰੀ, ਤਾਂ ਧੱਕਾ ਹੀ ਹੈ, ਹੋਰ ਕੀ ਹੈ।
ਜਿਵੇਂ ਵਿਕਾਸ ਜੀ ਤੁਸੀਂ ਕਹਿ ਰਹੇ ਹੋ ਕਿ ਸਾਡੇ ਕੈਂਡੀਡੇਟ ਦੀ ਫਾਈਲਾਂ ਪਾੜੀਆਂ ਗਈਆਂ, ਜਿਹੜੀਆਂ ਫਾਈਲਾਂ ਪਾੜੀਆਂ ਗਈਆਂ ਸੀ, ਕੀ ਤੁਸੀਂ ਉਹ ਫਾਈਲਾਂ ਦੁਬਾਰੇ ਅਪਲਾਈ ਕੀਤੀਆਂ? ਕੀ ਉਹ ਬੰਦੇ ਨੋਮੀਨੇਟ ਫਿਰ ਹੋ ਗਏ?
ਨਹੀਂ, ਕਿਉਂਕਿ ਲਾਸਟ ਦਿਨ ਸੀ ਉਦੋਂ ਪਹਿਲੇ ਦਿਨ ਵੀ ਇਹਨਾਂ ਨੇ ਫਾਈਲਾਂ ਪਾੜੀਆਂ, ਲਾਸਟ ਦਿਨ ਵੀ ਸਾਡੇ ਗੰਡਾਖੇੜੀ ਦੇ ਜੋ ਸਤਨਾਮ ਸਿੰਘ ਸੱਤੀ ਸੀ, ਲਾਸਟ ਦਿਨ ਸੀਗਾ ਉਦੋਂ ਟਾਈਮ ਵੀ ਨਹੀਂ ਬਚਿਆ ਸੀ। ਜਦੋਂ ਇਹਨਾਂ ਨੇ ਫਾਈਲਾਂ ਪਾੜੀਆਂ, ਉਦੋਂ ਫਿਰ ਦੁਬਾਰਾ ਅਸੀਂ ਨਹੀਂ ਅਪਲਾਈ ਕਰ ਸਕੇ।
ਜੀ, ਹੁਣ ਬੀਜੇਪੀ ਪਾਰਟੀ ਵੱਲੋਂ ਘਨੌਰ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੇ ਕਿੰਨੇ ਉਮੀਦਵਾਰ ਨੇ ਤੇ ਬਲਾਕ ਸਮਿਤੀ ਦੇ ਕਿੰਨੇ ਉਮੀਦਵਾਰ ਨੇ?
ਸਾਡੇ 5 ਜ਼ਿਲ੍ਹਾ ਪ੍ਰੀਸ਼ਦਾਂ ਚੋਂ 4 ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਨੇ ਜੋ ਚੁਣਾਵ ਲੜ ਰਹੇ ਨੇ। ਲੋਹ ਸਿੰਬਲੀ ਜ਼ੋਨ ਤੋਂ ਸਾਡੇ ਕੈਂਡੀਡੇਟ ਨੇ ਅਮਨਦੀਪ ਕੌਰ ਜੀ, ਹਰਪਾਲਪੁਰ ਜ਼ੋਨ ਤੋਂ ਜ਼ਿਲ੍ਹਾ ਪ੍ਰੀਸ਼ਦ ਦੇ ਸਾਡੇ ਕੈਂਡੀਡੇਟ ਨੇ ਬਨਾਰਸੀ ਦਾਸ ਜੀ, ਸੇਰਾ ਜ਼ੋਨ ਤੋਂ ਜੋ BC ਹੈ ਜ਼ੋਨ, ਉੱਥੋਂ ਸਾਡੇ ਕੈਂਡੀਡੇਟ ਨੇ ਬਿੱਟੂ ਗੁੱਜਰ ਜੀ, ਤੇ ਸ਼ੰਭੂ ਕਲਾਂ ਤੋਂ ਸਾਡੇ ਮਾਤਾ ਨਿਰਮਲ ਕੌਰ ਜੀ ਜੋ ਜੈ ਸਿੰਘ ਸਰਪੰਚ ਨੇ ਫਰੀਦਪੁਰ ਜੱਟਾਂ ਦੇ, ਉਹਨਾਂ ਦੇ ਮਾਤਾ ਜੀ ਨੇ। ਪੰਜਾਂ ਚੋਂ 4 ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਕੈਂਡੀਡੇਟ ਨੇ ਉਹ ਚੁਣਾਵ ਲੜ ਰਹੇ ਨੇ। ਇਸੇ ਤਰ੍ਹਾਂ 12 ਬਲਾਕ ਸੰਮਤੀ ਮੈਂਬਰ ਅਸੀਂ ਉਹਨਾਂ ਦੀ ਫਾਈਲਾਂ ਭਰਾਉਣ 'ਚ ਕਾਮਯਾਬ ਹੋਏ ਹਾਂ। ਬਾਕੀ ਤਾਂ ਕਿਸੇ ਨੂੰ ਡਰਾਤਾ, ਕਿਸੇ ਦੇ ਕਾਗਜ਼ ਪਾੜਤੇ, ਕਿਸੇ ਨੂੰ ਧਮਕੀਆਂ ਦੇਤੀਆਂ, ਘਰੇ ਪੁਲਿਸ ਭੇਜਤੀ। ਕਿਉਂਕਿ ਮੈਂ ਫੇਰ ਵੀ ਜਿਹੜੇ 12 ਕੈਂਡੀਡੇਟ ਸਾਡੇ ਬਲਾਕ ਸੰਮਤੀ ਦੇ ਜਾਂ 4 ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਉਹ ਖੜੇ ਨੇ, ਮੈਂ ਉਹਨਾਂ ਨੂੰ ਝੁੱਕ ਕੇ ਉਹਨਾਂ ਨੂੰ ਪ੍ਰਣਾਮ ਕਰਦਾ, ਉਹਨਾਂ ਦਾ ਧੰਨਵਾਦ ਕਰਦਾ। ਕਿਉਂਕਿ ਘਨੌਰ ਦੇ ਵਿੱਚ ਇਦਾਂ ਦਾ ਮਾਹੌਲ ਚੱਲ ਰਿਹਾ ਹੈ, ਲੋਕਤੰਤਰ ਦਾ ਘਾਣ ਹੋ ਰਿਹਾ ਹੈ। ਜਿਹੜਾ ਕੋਈ ਵਿਰੋਧੀ ਪਾਰਟੀ ਦਾ ਆਗੂ ਕੋਈ ਚੁਣਾਵ ਲੜਦਾ ਜਾਂ ਆਪਣੀ ਕੋਈ ਗੱਲ ਰੱਖਦਾ ਸਰਕਾਰ ਦੇ ਵਿਰੁੱਧ, ਜਾਂ ਤਾਂ ਉਹਨੂੰ ਡਰਾਇਆ ਜਾਂਦਾ ਜਾਂ ਉਹ 'ਤੇ ਪਰਚਾ ਦਰਜ ਕੀਤਾ ਜਾਂਦਾ। ਪਰ ਇਹ 12 ਸਾਡੇ ਯੋਧੇ ਬਲਾਕ ਸੰਮਤੀ ਮੈਂਬਰ ਤੇ 4 ਯੋਧੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਿਹੜੇ ਡਟ ਕੇ ਚੁਣਾਵ ਲੜ ਰਹੇ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਪਾਰਟੀ ਹਾਈ ਕਮਾਂਡ ਵੱਲੋਂ ਵੀ ਪੂਰਾ ਆਸ਼ੀਰਵਾਦ ਸਾਡੇ ਸੂਬੇ ਦੇ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ ਜੀ।
ਤੁਸੀਂ ਪਾਰਟੀ ਤੱਕ ਫਿਰ ਗੱਲ ਰੱਖੀ ਸੀ ਸਾਰੀ ਆਹ?
ਬਿਲਕੁਲ ਪਾਰਟੀ ਤੱਕ ਗੱਲ ਰੱਖੀ ਹੈ। ਪਾਰਟੀ ਵੱਲੋਂ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਵੀ ਇਹ ਜੋ ਸਾਰਾ ਮਾਮਲਾ ਉਹਨਾਂ ਦੇ ਧਿਆਨ 'ਚ ਲਿਆਂਦਾ ਗਿਆ ਤੇ ਹਾਈ ਕੋਰਟ 'ਚ ਵੀ ਪਾਰਟੀ ਵੱਲੋਂ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਇੱਕ ਵਫਦ ਵੱਲੋਂ ਉੱਥੇ ਵੀ ਇਹ ਪਾਇਆ ਗਿਆ, ਪਾਰਟੀ ਦੇ ਸਾਰਾ ਧਿਆਨ 'ਚ ਹੈ।
ਜੀ ਵਿਕਾਸ ਜੀ, ਤੁਸੀਂ ਘਨੌਰ ਦੇ ਵਿੱਚ ਕਾਂਗਰਸ ਦੀ ਭੂਮਿਕਾ ਤੇ ਸ਼੍ਰੋਮਣੀ ਅਕਾਲੀ ਦਲ ਦੀ ਭੂਮਿਕਾ ਕਿਵੇਂ ਦੇਖਦੇ ਹੋ ਜੋ ਇਹਨਾਂ 2 ਦਿਨਾਂ ਦੇ ਵਿੱਚ ਉਹਨਾਂ ਨੇ ਨਿਭਾਈ?
ਦੇਖੋ, ਕਾਂਗਰਸ ਦੀ ਭੂਮਿਕਾ ਤਾਂ ਹਲਕੇ ਘਨੌਰ ਦੇ ਸਾਰੇ ਲੋਕ ਜਾਣਦੇ ਨੇ। ਭੰਗੂ ਸਾਹਿਬ, ਤੁਹਾਡੇ ਤੋਂ ਵੀ ਕੁਝ ਨਹੀਂ ਲੁਕਿਆ। ਪਿਛਲੇ 4 ਸਾਲਾਂ 'ਚ ਜਦ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਉਦੋਂ ਤੋਂ ਲੈ ਕੇ ਘਨੌਰ ਹਲਕੇ ਦੇ ਵਿੱਚ ਕਿੰਨੀਆਂ ਚੋਰੀਆਂ ਹੋਈਆਂ, ਕਿੰਨੀਆਂ ਗੁੰਡਾਗਰਦੀ ਹੋਈ, ਕਿੰਨੇ ਨਜਾਇਜ਼ ਪਰਚੇ ਹੋਏ, ਤਾਂ ਕਦੇ ਕਾਂਗਰਸ ਦੇ ਜਿਹੜੇ ਉਰੇ ਸਾਬਕਾ ਵਿਧਾਇਕ ਰਹੇ ਨੇ, ਮੈਂ ਕਦੇ ਨਹੀਂ ਦੇਖਿਆ ਉਹਨਾਂ ਨੇ ਮੌਜੂਦਾ ਵਿਧਾਇਕ ਦੇ ਜਾਂ ਮੌਜੂਦਾ ਸਰਕਾਰ ਦੇ ਖਿਲਾਫ ਕਦੇ ਆਵਾਜ਼ ਚੱਕੀ ਹੋਵੇ।
ਤਾਂ ਲੋਕ ਤਾਂ ਇਹ ਵੀ ਕਹਿੰਦੇ ਨੇ ਵੀ ਜਿੰਨੀ ਮਸ਼ੀਨਰੀ ਸੀ ਮਾਈਨਿੰਗ ਡਿਪਾਰਟਮੈਂਟ 'ਚ, ਜਿੰਨਾ ਜੀਸੀਬੀ, ਟੈਂਕਰ, ਟਿੱਪਰ ਜੋ ਵੀ ਸੀ, ਉਹ ਸਾਰਾ ਸਿਸਟਮ ਇਹਨਾਂ ਨੇ ਮੌਜੂਦਾ ਵਿਧਾਇਕ ਨੂੰ ਹੈਂਡਓਵਰ ਕਰਤਾ। ਲੋਕ ਤਾਂ ਇਹ ਪਿਛਲੇ ਦਿਨੀ ਜਦੋਂ ਨੋਮੀਨੇਸ਼ਨ ਫਾਈਲ ਹੋਈ ਹੈ, ਉਦੋਂ ਵੀ ਇਹ ਘਨੌਰ 'ਚ ਆਮ ਆਦਮੀ ਪਾਰਟੀ ਦੇ ਵਰਕਰ ਵੀ ਤੇ ਕਾਂਗਰਸ ਦੇ ਵਰਕਰ ਵੀ, ਮੈਨੂੰ ਖੁਦ ਕਈਆਂ ਦਾ ਫੋਨ ਆਇਆ, ਉਹ ਕਹਿੰਦੇ ਵੀ ਅਸੀਂ ਤਾਂ ਬਾਈ ਜੀ ਮਰ ਗਏ, ਸਾਨੂੰ ਤਾਂ ਇਹ ਦੋਨੇ ਲੀਡਰ ਮੂਰਖ ਬਣਾਉਂਦੇ ਨੇ, ਦੋਵੇਂ ਆਪਸ 'ਚ ਮਿਲੇ ਹੋਏ ਨੇ। ਇੱਥੇ ਤੱਕ ਇਹ ਚਰਚਾ, ਇਹ ਮੈਂ ਨਹੀਂ ਕਹਿ ਰਿਹਾ, ਤੁਸੀਂ ਘਨੌਰ 'ਚ ਜਿਹਨੂੰ ਮਰਜ਼ੀ, ਜਿਹੜਾ ਪੋਲੀਟੀਕਲ ਥੋੜਾ ਜਾਣਕਾਰੀ ਰੱਖਦਾ ਜਾਂ ਇੰਟਰਸਟ ਰੱਖਦਾ ਜਾਂ ਕਿਸੇ ਪਾਰਟੀ ਨਾਲ ਜੁੜਿਆ ਹੋਇਆ, ਹਰ ਇੱਕ ਦੀ ਜ਼ੁਬਾਨ ਤੇ ਹੈ।
ਪਰ ਖਿਲਾਫ ਤਾਂ ਇੱਕ ਦੂਜੇ ਦੇ ਪੂਰਾ ਬੋਲ ਰਹੇ ਨੇ। ਮਦਨ ਲਾਲ ਜਲਾਲਪੁਰ ਵੀ ਮੌਜੂਦਾ ਐਮਐਲਏ ਦੇ ਖਿਲਾਫ ਬੋਲ ਰਹੇ ਨੇ ਕਿ ਤੁਸੀਂ ਸਾਡੇ ਨਾਲ ਧੱਕਾ ਕਰ ਰਹੇ ਹੋ, ਧੱਕਾ ਅਸੀਂ ਨਹੀਂ ਹੋਣ ਦੇਵਾਂਗੇ। ਜੇ ਫਿਰ ਮਿਲ ਕੇ ਚੱਲਦੇ ਹੁੰਦੇ ਤਾਂ ਫਿਰ ਐਨੇ ਇੱਕ ਦੂਜੇ ਦੇ ਵਰਖਲਾਫ ਕਿਉਂ ਹੁੰਦੇ?
ਦੇਖੋ, ਮੈਂ ਇਹ ਕਹੂੰਗਾ ਕਿ ਧੱਕਾ ਕਰਨਾ ਮੌਜੂਦਾ ਵਿਧਾਇਕ ਨੂੰ ਸਿਖਾਇਆ ਕਿਹਨੇ ਹੈ? ਮੌਜੂਦਾ ਵਿਧਾਇਕ ਤਾਂ ਨਵਾਂ ਸੀ ਨਾ, ਉਹਨੂੰ ਸਿਖਾਇਆ ਕਿਹਨੇ ਧੱਕਾ ਕਰਨਾ? ਕਾਂਗਰਸ ਨੇ, ਸਾਬਕਾ ਵਿਧਾਇਕ ਨੇ। ਇਹ ਰੀਤ ਭੰਗੂ ਸਾਹਿਬ ਖਤਮ ਕਦੋਂ ਹੋਣੀ ਹੈ? ਪਹਿਲਾਂ ਕਾਂਗਰਸ ਸੀ, ਕਾਂਗਰਸ ਨੇ ਧੱਕਾ ਕੀਤਾ, ਫਿਰ ਅਕਾਲੀ ਦਲ ਆ ਗਈ, ਉਹਨਾਂ ਨੇ ਉਹ ਤੋਂ ਵੱਧ ਕੇ ਧੱਕਾ ਕੀਤਾ। ਭਾਵੇਂ ਅਸੀਂ ਵੀ ਅਕਾਲੀ ਭਾਜਪਾ ਸਰਕਾਰ ਦੇ ਹਿੱਸੇਦਾਰ ਸੀਗੇ, ਪਰ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਕਾਰਜਕਰਤਾ ਜਾਂ ਸਾਡੇ ਨੇਤਾ ਨੇ, ਉਹ ਕਦੇ ਵੀ ਇਦਾਂ ਦੀ ਗੁੰਡਾਗਰਦੀ ਜਾਂ ਧੱਕੇਸ਼ਾਹੀ ਦੀ ਰਾਜਨੀਤੀ 'ਚ ਹੈ ਜਿਹੜੀ ਉਹ ਵਿਸ਼ਵਾਸ ਨਹੀਂ ਕਰਦੇ। ਅਸੀਂ ਸਾਫ਼ ਸੁਥਰਾ ਤੇ ਫੇਅਰ ਜਿਹੜਾ ਇਲੈਕਸ਼ਨ ਹੈ, ਉਹ ਸਾਡੀ ਪਾਰਟੀ ਦਾ ਹਮੇਸ਼ਾ ਇਹ ਹੁੰਦਾ ਕਿ ਸਾਫ਼ ਸੁਥਰਾ ਇਲੈਕਸ਼ਨ ਹੋਵੇ। ਫਿਰ ਜਦੋਂ ਦੁਬਾਰਾ ਕਾਂਗਰਸ ਆਈ, ਉਹਨਾਂ ਨੇ ਹੋਰ ਫੱਟੇ ਚੱਕਤੇ। ਹੁਣ ਕਾਂਗਰਸ ਤੋਂ ਬਾਅਦ ਹੁਣੇ ਆਮ ਆਦਮੀ ਪਾਰਟੀ ਆਈ, ਇਹਨਾਂ ਨੇ ਹੋਰ ਫੱਟੇ ਚੱਕਤੇ।
ਜੀ ਤੁਸੀਂ
ਇਹਨੂੰ ਕਲਚਰ ਨੂੰ ਖਤਮ ਕੌਣ ਕਰੂਗਾ? ਕਿਉਂ ਕੋਈ ਪਾਰਟੀ ਐ ਕਿਉਂ ਨਹੀਂ ਕਹਿੰਦੀ ਵੀ ਯਾਰ ਵੀ ਇਹ ਵੀ ਹੈ ਤਾਂ ਆਪਣੇ ਹਲਕੇ ਦੇ ਲੋਕ ਨਾ, ਜਿਨ੍ਹਾਂ ਨੂੰ ਆਪਸ 'ਚ ਲੜਾ ਰਹੇ ਨੇ ਜਾਂ ਜਿਹੜੇ ਵੀ ਵੱਖ-ਵੱਖ ਪਾਰਟੀਆਂ ਤੋਂ ਚੁਣਾਵ ਲੜ ਰਹੇ ਨੇ, ਭਾਵੇਂ ਉਹ ਕਾਂਗਰਸ ਦੇ ਕੈਂਡੀਡੇਟ ਹੋਣ, ਬੀਜੇਪੀ ਦੇ ਹੋਣ, ਅਕਾਲੀ ਦਲ ਦੇ ਹੋਣ ਜਾਂ ਆਮ ਆਦਮੀ ਦੇ ਹੋਣ, ਸਾਰੇ ਹੈ ਤਾਂ ਸਾਡੇ ਭਰਾ ਹੀ ਨਾ, ਸਾਡੇ ਹਲਕੇ ਦੇ ਨਾ। ਤੁਸੀਂ ਆਪਸ 'ਚ ਉੱਪਰੋਂ ਇੱਕੋ ਇਹਨਾਂ ਨੂੰ, ਸਾਡੇ ਵਰਕਰਾਂ ਨੂੰ ਨੀਚੇ ਲੜਾਈ ਜਾਂਦੇ ਹੋ। ਮੈਂ ਤਾਂ ਇੱਕ ਚੀਜ਼ ਦੀ ਮੈਨੂੰ ਬੜੀ ਹੈਰਾਨਗੀ ਹੋਈ ਕਿ ਕਾਂਗਰਸ ਦੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਮੇਰੇ ਬੜੇ ਅੱਛੇ ਮਿੱਤਰ ਨੇ, ਮੈਂ ਉਹਨਾਂ ਦਾ ਸਤਿਕਾਰ ਵੀ ਕਰਦਾ, ਹਰਪ੍ਰੀਤ ਜੀ ਚਮਾਰੂ ਤੋਂ, ਬੜੇ ਵਧੀਆ ਸੂਝਵਾਨ ਸਾਡੇ ਭਰਾ ਨੇ। ਹਰਪ੍ਰੀਤ ਜੀ ਤੇ ਪਰਚਾ ਦਰਜ ਹੋਇਆ ਉਸੇ ਦਿਨ ਜਿੱਦਣ ਇਹਨਾਂ ਦੀ ਬੀਡੀਓ ਦਫ਼ਤਰ ਮੀਟਿੰਗ ਹੋਈ ਹੈ, ਮੌਜੂਦਾ ਵਿਧਾਇਕ ਦੀ ਤੇ ਸਾਬਕਾ ਵਿਧਾਇਕ ਦੀ। ਪਤਾ ਨਹੀਂ ਕੀ ਖਿਚੜੀ ਇਹਨਾਂ ਦੀ ਪੱਕੀ, ਉਸੇ ਦਿਨ ਪਰਚਾ ਦਰਜ ਹੋਇਆ। ਵਰਕਰ ਤੇ ਪਰਚਾ ਦਰਜ ਹੋ ਜੇ ਤੇ ਲੀਡਰ ਉਹਨਾਂ ਦਾ ਚੁੱਪ ਐਨ ਸ਼ਾਂਤ ਰਹੇ, ਕੋਈ ਆਵਾਜ਼ ਨਾ ਕੱਢੇ। ਆਪਾਂ ਪ੍ਰੈਸ ਮੂਹਰੇ ਆ ਕੇ ਕਹਿ ਦਈਏ ਵੀ ਸਾਡੇ ਵਰਕਰ ਤੇ ਤਾਂ ਪਰਚਾ ਹੋ ਗਿਆ ਜੀ, ਸਾਡੇ ਨਾਲ ਬਹੁਤ ਮਾੜਾ ਹੋਇਆ ਜੀ, ਬੜਾ ਦੁੱਖ ਹੈ ਜੀ। ਯਾਰ ਵਰਕਰ ਹੈ ਤੁਹਾਡਾ, ਜ਼ਿਲ੍ਹਾ ਪ੍ਰੀਸ਼ਦ ਦਾ ਕੈਂਡੀਡੇਟ ਹੈ, ਤੁਸੀਂ 500 ਬੰਦਾ, ਤੁਸੀਂ ਵਿਧਾਇਕ ਰਹੇ ਹੋ ਸਰਕਾਰ ਦੇ ਵਿੱਚ, ਪੂਰੀਆਂ ਚੰਮਦੀਆਂ ਚਲਾਈਆਂ ਨੇ, ਜ਼ਿਲ੍ਹੇ ਦੇ ਵਿੱਚ ਨਹੀਂ ਪੰਜਾਬ 'ਚ ਵੀ ਚਲਾਈਆਂ ਨੇ। ਤੁਸੀਂ 500 ਆਪਣੇ ਵਰਕਰ, 1000 ਵਰਕਰ ਲਿਆ ਕੇ ਉਰੇ ਧਰਨਾ ਲਾਓ, ਪੁਲਿਸ ਸਟੇਸ਼ਨ ਦਾ ਘਿਰਾਵ ਕਰੋ, ਘਨੌਰ 'ਚ ਧਰਨਾ ਲਾਓ। ਫਰੈਂਡਲੀ ਮੈਚ ਇਹਨਾਂ ਦਾ ਭੰਗੂ ਸਾਹਿਬ ਜਿਹੜਾ ਮੈਂ ਕਹੂੰਗਾ ਚੱਲ ਰਿਹਾ। ਤਾਂ ਮੈਨੂੰ ਦੁੱਖ ਹੋਇਆ ਜਦੋਂ ਹਰਪ੍ਰੀਤ ਨੂੰ ਜੇਲ੍ਹ 'ਚ ਭੇਜਿਆ ਗਿਆ, ਪਰ ਕਿਵੇਂ ਭੇਜਿਆ ਗਿਆ, ਕਿਆ ਭੇਜਿਆ ਗਿਆ, ਇਹ ਸਭ ਮਤਲਬ ਹਰਪ੍ਰੀਤ ਨੂੰ ਭਾਵੇਂ ਇਹ ਗੱਲ ਦਾ ਨਾ ਪਤਾ ਹੋਵੇ, ਪਰ ਮੈਨੂੰ ਜੋ ਲੱਗਦਾ ਕਿਉਂਕਿ ਹਰਪ੍ਰੀਤ ਵਧੀਆ ਭਰਾ ਹੈ ਸਾਡਾ, ਪਰ ਇਹਨਾਂ ਦਾ ਰਲਿਆ ਮਿਲਿਆ ਜਾਂ ਇਹਨਾਂ ਦਾ ਕੰਮ ਹੈ ਜਿਹੜਾ ਚੱਲ ਰਿਹਾ, ਤਾਂ ਹੀ ਉਹਨਾਂ ਦੇ ਲੀਡਰਾਂ ਨੇ ਇਹ ਤਾਂ ਹੁਣ ਮਾੜਾ ਮੋਟਾ ਜਦੋਂ ਦੇਖਿਆ ਕਿ ਲੋਕ ਇਹਨਾਂ ਦੀ ਜਿਹੜੀ ਰਾਜਨੀਤੀ ਨੇ ਉਹ ਸਮਝ ਚੁੱਕੇ ਨੇ, ਜਾਣ ਚੁੱਕੇ ਨੇ, ਤਾਂ ਇਹ ਡਰਾਮੇਬਾਜ਼ੀ ਕਰਨੀ ਜਿਹੜੀ ਸ਼ੁਰੂ ਇੱਕ ਦੂਜੇ ਵੱਲੋਂ ਹੋਈ ਹੈ।
ਜੀ ਵਿਕਾਸ ਜੀ, ਤੁਸੀਂ ਕਿਹਾ ਕਿ ਧੱਕਾ ਪੁਰਾਣੀਆਂ ਸਰਕਾਰਾਂ ਵੀ ਕਰਦੀਆਂ ਰਹੀਆਂ ਨੇ। ਤੁਸੀਂ ਬੇਬਾਕ ਆਹ ਗੱਲ ਵੀ ਮੰਨੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜਦੋਂ ਬੀਜੇਪੀ ਅਲਾਇੰਸ ਦੇ ਵਿੱਚ ਹੁੰਦੀ ਸੀ ਉਦੋਂ ਵੀ ਤੇ ਉਸ ਤੋਂ ਬਾਅਦ ਕਾਂਗਰਸ ਵੀ, ਤੇ ਹੁਣ ਤੁਸੀਂ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਵੀ ਧੱਕਾ ਕਰ ਰਹੀ ਆ। ਜੇ ਪੰਜਾਬ ਦੇ ਵਿੱਚ ਬੀਜੇਪੀ ਦੀ ਸਰਕਾਰ ਬਣਦੀ ਆ, ਇਹ ਗੱਲ ਕਿਵੇਂ ਇਨਸ਼ੋਰ ਹੋਊਗੀ ਕਿ ਬੀਜੇਪੀ ਧੱਕਾ ਨਹੀਂ ਕਰੂਗੀ, ਜੋ ਪੁਰਾਣੀਆਂ ਰਵਾਇਤਾਂ ਨੇ ਉਹਨਾਂ ਰਵਾਇਤਾਂ ਨੂੰ ਬੀਜੇਪੀ ਪਾਰਟੀ ਅੱਗੇ ਨਹੀਂ ਤੋਰੂਗੀ? ਤੇ ਦੂਜਾ ਮੇਰੇ ਨਾਲੋਂ ਸਵਾਲ ਕਿ ਪੰਜਾਬ ਦੇ ਲੋਕ ਬੀਜੇਪੀ ਨੂੰ ਕਿਉਂ ਚੁਣਨ?
ਭਾਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੀ ਗੱਲ ਦਾ ਜਵਾਬ ਦਿੰਦਾ ਕਿ ਪੰਜਾਬ ਦੇ ਵਿੱਚ ਤੁਸੀਂ ਕਿਵੇਂ ਇਹ ਗੱਲ ਕਹੋਗੇ ਕਿ ਧੱਕਾ ਨਹੀਂ ਹੋਊਗਾ? ਤੁਸੀਂ ਰਿਕਾਰਡਿੰਗ ਕਰ ਰਹੇ ਹੋ, ਮੇਰੀ ਵੀਡੀਓ ਤੁਹਾਡੇ ਕੋਲ ਰਹਿਣੀ ਹੈ। ਮੈਂ ਆਪਣੇ ਹਲਕੇ ਦੀ ਗਾਰੰਟੀ ਦਿੰਦਾ, ਜਿੰਨੇ ਹਲਕੇ ਦੇ ਮੇਰੇ ਭੈਣ ਭਰਾ ਨੇ ਮੇਰੇ ਲਈ ਇੱਕ ਨੇ, ਕਿਸੇ ਵੀ ਪਾਰਟੀ ਦੇ ਹੋਣ। ਤੁਸੀਂ ਹੁਣ ਵੀ ਜਿੰਨੇ ਚੁਣਾਵ ਵੀ ਲੜ ਰਹੇ ਨੇ ਜਾਂ ਜਿਹੜੇ ਜਿਨ੍ਹਾਂ ਨੂੰ ਮੇਰੇ ਬਾਰੇ ਪਤਾ ਹੈ, ਕਦੇ ਮੇਰੇ ਕੋਲ ਕੋਈ ਵੀ ਸਾਡਾ ਹਲਕੇ ਦਾ ਭੈਣ ਭਰਾ ਆਇਆ ਕਿਸੇ ਵੀ ਕੰਮ ਕਰਨ ਲਈ, ਦੇਸ਼ ਦੇ 18-19 ਸੂਬਿਆਂ 'ਚ ਸਾਡੀ ਸਰਕਾਰ ਹੈ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਕਿਸੇ ਨੂੰ ਵੀ ਜਦੋਂ ਕੋਈ ਕੰਮ ਪੈਂਦਾ, ਜ਼ਰੂਰਤ ਪੈਂਦੀ ਹੈ, ਮੇਰੇ ਕੋਲ ਹੋਰ ਸੂਬਿਆਂ 'ਚ ਜਦੋਂ ਉਹਨਾਂ ਨੂੰ ਜ਼ਰੂਰਤ ਪੈਂਦੀ ਹੈ ਮੇਰੇ ਕੋਲ ਆਉਂਦੇ ਨੇ, ਤਾਂ ਮੈਂ ਕਦੇ ਆਹ ਨਹੀਂ ਦੇਖਿਆ ਕਿ ਆਹ ਬੰਦਾ ਕਾਂਗਰਸ ਪਾਰਟੀ ਦਾ, ਆਹ ਬੰਦਾ ਆਮ ਆਦਮੀ ਪਾਰਟੀ ਦਾ। ਜਿਹੜਾ ਮੇਰੇ ਹਲਕੇ ਦਾ ਭੈਣ ਭਰਾ ਮੇਰੇ ਕੋਲ ਆ ਗਿਆ, ਮੇਰੀ ਕੋਸ਼ਿਸ਼ ਹੁੰਦੀ ਹੈ ਮੈਂ ਉਹਨਾਂ ਦਾ ਕੰਮ ਕਰਾਵਾਂ। ਤੇ ਮੈਂ ਇਹ ਵੀ ਮੈਂ ਹਲਕੇ ਦੇ ਘਨੌਰ ਦੇ ਲੋਕਾਂ ਨੂੰ ਵੀ ਮੇਰੇ ਤੇ ਵਿਸ਼ਵਾਸ ਹੈ, ਪੂਰਾ ਭਰੋਸਾ ਹੈ ਕਿ ਜਦੋਂ ਵਾਹਿਗੁਰੂ ਨੇ, ਬਿਹਾਰੀ ਜੀ ਨੇ ਸਾਨੂੰ ਮੌਕਾ ਦਿੱਤਾ, ਸਾਨੂੰ ਹਲਕੇ ਘਨੌਰ ਦੀ ਸੇਵਾ ਕਰਨ ਦਾ ਟਾਈਮ ਦਿੱਤਾ, ਸਾਨੂੰ ਬਲ ਬਖਸ਼ਿਆ, ਤਾਂ ਅਸੀਂ ਕਿਸੇ ਨਾਲ ਧੱਕਾ ਨਹੀਂ ਕਰਾਂਗੇ। ਕਿਉਂਕਿ ਧੱਕਾ ਕਰੀਏ ਕਿਉਂ? ਇੱਕ ਹੋਰ ਭੰਗੂ ਸਾਹਿਬ ਸਭ ਤੋਂ ਵੱਡਾ ਕਾਰਨ ਹੈ, ਹਲਕੇ ਘਨੌਰ ਦੇ ਵਿੱਚ ਜਿੰਨੇ ਵੀ ਵਿਧਾਇਕ ਬਣੇ ਉਹ ਹਲਕੇ ਤੋਂ ਬਾਹਰਲੇ ਨੇ। ਉਹ ਸਿਰਫ ਆਪਣਾ ਵੋਟਾਂ ਲੈਣ ਦੇ ਟਾਈਮ 6 ਮਹੀਨੇ ਪਹਿਲਾਂ, ਸਾਲ ਪਹਿਲਾਂ ਹਲਕੇ 'ਚ ਸਰਗਰਮ ਹੋ ਜਾਂਦੇ ਨੇ, 4 ਸਾਲ ਕਿਸੇ ਨੂੰ ਨਜ਼ਰ ਨਹੀਂ ਆਉਂਦੇ। ਪਰ ਵਿਕਾਸ ਸ਼ਰਮਾ 2022 'ਚ ਪਾਰਟੀ ਵੱਲੋਂ ਚੁਣਾਵ ਲੜਿਆ ਐਮਐਲਏ ਦਾ, 2022 ਤੋਂ ਲੈ ਕੇ ਹੁਣ ਤੱਕ ਮੈਂ ਇੱਕ ਦਿਨ ਵੀ ਘਰੇ ਨਹੀਂ ਬੈਠਿਆ। ਵਿਰੋਧੀ ਧਿਰ ਦੀ ਭੂਮਿਕਾ ਜਿਹੜੀ ਕਾਂਗਰਸ ਨੂੰ ਨਿਭਾਉਣੀ ਚਾਹੀਦੀ ਸੀ ਹਲਕੇ ਘਨੌਰ ਦੇ ਵਿੱਚ, ਜਿਨ੍ਹਾਂ ਨੂੰ ਵੋਟਾਂ 30,000 ਪਈਆਂ ਸੀ, ਸਾਨੂੰ ਤਾਂ ਹੁਣ 16,000 ਵੋਟ ਪਈ ਹੈ, ਪਰ ਫਿਰ ਵੀ ਉਹ ਭੂਮਿਕਾ ਅਸੀਂ ਨਿਭਾਈ ਹੈ। ਕਿਉਂ? ਕਿਉਂਕਿ ਮੈਂ ਲੋਕਲ ਹਾਂ, ਇੱਥੇ ਦਾ ਜੰਮ ਵਾਲਾ, ਮੈਨੂੰ ਕੱਲੇ ਕੱਲੇ ਦਾ ਦੁੱਖ ਦਰਦ ਤਕਲੀਫ ਪਤਾ ਹੈ, ਤਾਂ ਮੇਰਾ ਫਰਜ਼ ਵੀ ਬਣਦਾ ਵੀ ਮੈਂ ਆਪਣੇ ਹਲਕੇ ਦੇ ਲੋਕਾਂ ਲਈ ਉਹਨਾਂ ਨਾਲ ਹਿੱਕ ਡਾ ਕੇ ਖੜਾ।
ਬੀਜੇਪੀ ਨੂੰ ਪੰਜਾਬ ਦੇ ਲੋਕ ਕਿਉਂ ਚੁਣਨ? ਇਹ ਗੱਲ ਮੈਂ ਇਸ ਕਰਕੇ ਕਹਿੰਦਾ ਕਿ ਪੰਜਾਬ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਪੰਜਾਬ ਇੱਕ ਖੇਤੀਬਾੜੀ ਨਿਰਧਾਰਤ ਸੂਬਾ ਤੇ ਬੀਜੇਪੀ ਦਾ ਜੇਕਰ ਵਿਰੋਧ ਹੈ ਤਾਂ ਪੰਜਾਬ ਤੇ ਹਰਿਆਣਾ ਦੇ ਵਿੱਚ ਵਿਰੋਧ ਹੈ। ਇੱਥੇ ਜਿਹੜੇ ਕਿਸਾਨ ਜਥੇਬੰਦੀਆਂ ਨੇ, ਕਿਸਾਨ ਨੇ, ਉਹਨਾਂ ਦੇ ਮਨਾਂ ਦੇ ਵਿੱਚ ਆਹ ਗੱਲ ਹੈ ਕਿ ਬੀਜੇਪੀ ਕਾਰਪੋਰੇਟ ਪੱਖੀ ਆ, ਇਸ ਕਰਕੇ ਕਿਸਾਨੀ ਦੇ ਬੀਜੇਪੀ ਖਿਲਾਫ ਆ। ਗੱਲ ਉਦੋਂ ਜ਼ਿਆਦਾ ਉਭਾਰ ਦੇ ਵਿੱਚ ਆਈ ਜਦੋਂ ਤਿੰਨ ਖੇਤੀ ਕਾਨੂੰਨਾਂ ਦਾ ਅੰਦੋਲਨ ਚੱਲਿਆ। ਅੱਜ ਇਹੋ ਜਿਹਾ ਕੀ ਹੈ ਕਿ ਪੰਜਾਬ ਦੇ ਲੋਕ ਬੀਜੇਪੀ ਨੂੰ ਚੁਣਨ?
ਭਾਜੀ, ਮੈਂ ਇੱਕ ਗੱਲ ਦੱਸਣਾ ਚਾਹੂੰਗਾ ਕਿ ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਤੁਸੀਂ ਉਹਨਾਂ ਸੂਬਿਆਂ 'ਚ ਜਾ ਕੇ ਦੇਖੋ, ਉੱਥੇ ਦੇ ਕਿਸਾਨ ਭਰਾਵਾਂ ਨੂੰ ਮਿਲੋ। ਆਪਾਂ ਆਪਣੇ ਗੁਆਂਢੀ ਸੂਬੇ ਹਰਿਆਣੇ ਦੀ ਗੱਲ ਕਰੀਏ, ਹਰਿਆਣੇ ਦੇ ਵਿੱਚ 24 ਦੀ 24 ਫਸਲਾਂ ਤੇ ਜਿਹੜਾ ਸਰਕਾਰ ਵੱਲੋਂ, ਹਰਿਆਣਾ ਸਰਕਾਰ ਵੱਲੋਂ, ਨਾਇਬ ਸਿੰਘ ਸੈਣੀ ਜੀ ਦੀ ਸਰਕਾਰ ਵੱਲੋਂ 24 ਦੀ 24 ਫਸਲਾਂ ਤੇ MSP ਦਿੱਤੀ ਜਾ ਰਹੀ ਹੈ। ਉਸ ਹਰਿਆਣੇ ਦੇ ਵਿੱਚ ਨੌਜਵਾਨਾਂ ਨੂੰ ਰੁਜ਼ਗਾਰ ਲੈਣ ਲਈ ਕੋਈ ਪਰਚੀ ਜਾਂ ਖਰਚੀ ਕੁਝ ਨਹੀਂ। ਪੰਜਾਬ ਦਾ ਕਲਚਰ ਕੀ ਹੈ? ਜਾਂ ਤਾਂ ਇੱਥੇ ਨੌਕਰੀਆਂ ਨਹੀਂ, ਜੇ ਤੁਹਾਨੂੰ ਨੌਕਰੀ, ਤੁਸੀਂ ਸਰਕਾਰੀ ਨੌਕਰੀ ਲੈਣੀ ਹੈ ਤਾਂ ਉਹਦੇ ਲਈ ਤੁਹਾਡਾ ਕੋਈ ਚਾਚਾ, ਤਾਇਆ, ਮਾਸੜ, ਮਾਮਾ, ਕੋਈ ਵੱਡਾ ਲੀਡਰ ਜਾਂ ਵੱਡਾ ਕੋਈ MLA, MP ਜਾਂ ਕੋਈ ਇਦਾਂ ਪੋਲੀਟੀਕਲ ਜਿਹੜਾ ਰਸੂਖ ਰੱਖਦਾ ਹੋਵੇ, ਉਹਨਾਂ ਨੂੰ ਨੌਕਰੀਆਂ ਮਿਲਦੀਆਂ ਨੇ। ਹਰਿਆਣੇ ਦੇ ਵਿੱਚ ਗਰੀਬ ਘਰਾਂ ਦੇ ਬੱਚੇ ਜਿਹੜੇ ਮੈਰਿਟ ਚ ਆਉਂਦੇ ਨੇ, ਉਹਨਾਂ ਨੂੰ ਨੌਕਰੀਆਂ ਮਿਲ ਰਹੀਆਂ ਨੇ। ਫਿਰ ਦੂਜੀ ਗੱਲ ਕਰੀਏ ਆਪਾਂ, ਇਕੱਲੇ ਹਰਿਆਣੇ ਦੀ ਗੱਲ ਨਹੀਂ, ਯੂਪੀ ਨੂੰ ਦੇਖ ਲਓ। ਯੂਪੀ 'ਚ ਕਿਸੇ ਟਾਈਮ ਬੀਜੇਪੀ ਦੀ ਸਰਕਾਰ ਆਉਣ ਤੋਂ ਪਹਿਲਾਂ ਸਭ ਤੋਂ ਵੱਧ ਕ੍ਰਾਈਮ ਸੀ, ਜਿੰਨੇ ਵੀ ਗੁੰਡਾ ਸ਼ਰਾਰਤੀ ਅਨਸਰ ਸੀ ਉਹ ਯੂਪੀ ਦੇ ਵਿੱਚ ਸੀ। ਪਰ ਅੱਜ ਤੁਸੀਂ ਜਾ ਕੇ ਦੇਖੋ, ਸਾਡੀਆਂ ਬੇਟੀਆਂ, ਸਾਡੀਆਂ ਮਾਵਾਂ ਭੈਣਾਂ ਰਾਤ ਨੂੰ 12 ਵਜੇ ਵੀ ਉਹ ਰੋਡ ਤੇ ਜੇ ਰੋਟੀ ਖਾ ਕੇ ਸੈਰ ਕਰਨ ਨਿਕਲਦੀਆਂ ਤਾਂ ਕਿਸੇ ਦੀ ਤਾਕਤ ਨਹੀਂ ਉਹਨਾਂ ਵੱਲ ਝਾਕ ਜੇ, ਕਿਉਂਕਿ ਯੋਗੀ ਜੀ ਨੇ ਉੱਥੇ ਟੋਟਲ ਬਿਲਕੁਲ ਜਿਹੜਾ ਗੁੰਡਾ ਰਾਜ ਹੈ, ਜਿੰਨੇ ਵੀ ਗੈਂਗਸਟਰ ਸੀ ਸਭ ਖਤਮ ਕਰਤੇ, ਸਫਾਇਆ ਕਰਤਾ।
ਜੀ।
ਪੰਜਾਬ ਦੇ ਵਿੱਚ ਰੋਜ਼ ਤੁਸੀਂ ਦੇਖ ਰਹੇ ਹੋ, ਰੋਜ਼ ਘਟਨਾਵਾਂ, ਕਿਤੇ ਗੋਲੀਆਂ ਚੱਲ ਗਈਆਂ, ਕਿਤੇ ਵਪਾਰੀਆਂ ਨੂੰ ਲੁੱਟ ਲਿਆ, ਕਦੇ ਕਿਸੇ ਦਾ ਮਰਡਰ ਹੋ ਗਿਆ, ਕਦੇ ਸਾਡੀਆਂ ਅਕਸਰ ਹੀ ਮੈਂ ਰਾਜਪੁਰੇ ਬਹੁਤ ਬੁਰਾ ਹਾਲ ਹੈ, ਰਾਜਪੁਰੇ ਦੀ ਮੈਂ ਖਬਰਾਂ ਦੇਖਦਾ ਰਹਿੰਦਾ। ਹੁਣ ਤਾਂ ਘਨੌਰ 'ਚ ਵੀ ਹੋ ਗਿਆ, ਕਦੇ ਕਿਸੇ ਦੀਆਂ ਬੀਬੀਆਂ ਦੀਆਂ ਬਾਲੀਆਂ ਕੰਨਾਂ 'ਚੋਂ ਖੋਹ ਲਈਆਂ, ਚੈਨੀ ਗਲ 'ਚੋਂ ਝਪਟਾ ਮਾਰਤਾ। ਇਹ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ, ਕਾਨੂੰਨ ਵਿਵਸਥਾ ਬਿਲਕੁਲ ਫੇਲ ਹੈ।
ਪਿੱਛੇ ਜੇ ਜਦੋਂ ਤੁਸੀਂ ਮੈਰਾਥਨ ਕਰਾਈ ਸੀ ਘਨੌਰ ਦੇ ਵਿੱਚ, ਉਦੋਂ ਵੀ ਅਸੀਂ ਦੇਖਿਆ ਕਿ ਤੁਸੀਂ ਕਿਹਾ ਕਿ ਸਾਡੀ ਮੈਰਾਥਨ ਹੋਣ ਨਹੀਂ ਦਿੱਤੀ ਗਈ। ਕਿਸਾਨ ਜਥੇਬੰਦੀਆਂ ਜਿਹੜੀ ਘਨੌਰ ਦੇ ਨਾਲ ਸੰਬੰਧਿਤ ਇਕਾਈਆਂ ਨੇ, ਉਹਨਾਂ ਨੇ ਵੀ ਧਰਨਾ ਦਿੱਤਾ ਕਿ ਬੀਜੇਪੀ ਦੇ ਇੱਥੇ ਵੱਡੇ ਲੀਡਰ ਆ ਰਹੇ ਨੇ, ਅਸੀਂ ਉਹਨਾਂ ਨੂੰ ਸਵਾਲ ਜਵਾਬ ਕਰਾਂਗੇ।
ਭੰਗੂ ਸਾਹਿਬ, ਜਿਹੜੀ ਉਹ ਮੈਰਾਥਨ ਅਸੀਂ ਕਰਵਾਈ ਸੀ ਉਹ ਨਸ਼ਿਆਂ ਦੇ ਖਿਲਾਫ ਸੀ। ਸਾਡਾ ਸੰਕਲਪ ਨਸ਼ਾ ਮੁਕਤ ਪੰਜਾਬ। ਜਿਹੜੇ ਛੋਟੇ ਬੱਚੇ ਪਿਛਲੇ ਡੇਢ ਡੇਢ ਦੋ ਦੋ ਮਹੀਨੇ ਪਹਿਲਾਂ ਤਿਆਰੀਆਂ ਕਰ ਰਹੇ ਸੀ ਕਿ ਮੈਰਾਥਨ 'ਚ ਅਸੀਂ ਪਾਰਟਿਸਿਪੇਟ ਕਰਨਾ ਹੈ, ਜਿਹੜੇ ਬੱਚਿਆਂ ਨੂੰ ਭੱਜਣ ਦਾ, ਮੈਰਾਥਨ 'ਚ ਹਿੱਸਾ ਲੈ ਕੇ ਭੱਜਣ ਦਾ ਉਹਨਾਂ ਨੂੰ ਜਾਗ ਲੱਗ ਜਾਂਦਾ, ਉਹ ਨਸ਼ਿਆਂ ਵੱਲ ਜਾ ਸਕਦੇ ਸੀ? ਸਾਡਾ ਤਾਂ ਇੱਕ ਇਹ ਸੀ, ਸਾਡੀ ਜਿਹੜੀ ਜਵਾਨੀ ਹੈ, ਸਾਡੇ ਨੌਜਵਾਨ ਬੱਚੇ ਨੇ, ਉਹ ਨਸ਼ਿਆਂ ਵੱਲ ਨਾ ਜਾਣ, ਤਾਂ ਅਸੀਂ ਮੈਰਾਥਨ ਕਰਵਾਈ ਸੀ। ਤੇ ਜਿਹੜੇ ਕਿਸਾਨ ਵੀਰਾਂ ਨੇ ਉੱਥੇ ਆ ਕੇ ਧਰਨਾ ਲਾਇਆ ਵੀ ਨਹੀਂ ਅਸੀਂ ਮੈਰਾਥਨ ਨਹੀਂ ਹੋਣ ਦੇਣੀ, ਮੈਂ ਉਹ ਕਿਸਾਨ ਵੀਰਾਂ ਨੂੰ ਹੱਥ ਜੋੜ ਕੇ ਬੇਨਤੀਆਂ ਕਰਦਾ ਕਿ ਸ਼ੰਭੂ ਧਰਨੇ ਤੋਂ ਤੁਹਾਡੀਆਂ ਟਰਾਲੀਆਂ ਵੀ ਚੋਰੀ ਹੋਈਆਂ ਨੇ, ਤੁਹਾਨੂੰ ਡੰਡੇ ਮਾਰ ਕੇ ਉੱਥੋਂ ਉਠਾਇਆ ਵੀ ਗਿਆ, ਤੁਸੀਂ ਉਹਨਾਂ ਦਾ ਵਿਰੋਧ ਕਰਿਆ ਕਰੋ ਭਰਾਵੋ, ਅਸੀਂ ਤਾਂ ਕੀਤਾ ਹੀ ਕੁਝ ਨਹੀਂ। ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਹੈ, ਉਹ ਹਮੇਸ਼ਾ ਹੀ ਕਿਸਾਨਾਂ ਦਾ ਸਤਿਕਾਰ ਕਰਦੇ ਨੇ। ਕ੍ਰਿਸ਼ੀ ਕਾਨੂੰਨ ਜਿਹੜੇ ਕੇਂਦਰ ਸਰਕਾਰ ਵੱਲੋਂ ਲਿਆਂਦੇ ਗਏ ਸੀ, ਜਦੋਂ ਲੱਗਿਆ ਪ੍ਰਧਾਨ ਮੰਤਰੀ ਜੀ ਨੂੰ, ਦੇਖੋ ਇੰਨਾ ਚਿਰ ਸਾਡੇ ਭਰਾ ਉੱਥੇ ਬੈਠੇ ਰਹੇ ਦਿੱਲੀ, ਕਦੇ ਹੋਇਆ ਵੀ ਉੱਥੇ ਕਿਸੇ ਦੇ ਇੱਕ ਡੰਡਾ ਵੀ ਲੱਗਿਆ ਹੋਵੇ? ਹੋਇਆ ਤਾਂ ਨਹੀਂ। ਤੁਸੀਂ ਵੀ ਭੰਗੂ ਸਾਹਿਬ ਧਰਨੇ 'ਚ ਜਾਂਦੇ ਰਹੇ ਹੋ, ਪਰ ਇਹ ਸ਼ੰਭੂ ਤੋਂ, ਉਹ ਵੀ ਸਾਡੇ ਕਿਸਾਨ ਭਰਾ ਸੀਗੇ ਨਾ, ਜਿਹੜੇ ਸ਼ੰਭੂ ਤੋਂ ਪੰਜਾਬ ਸਰਕਾਰ ਨੇ ਡੰਡਿਆਂ ਨਾਲ ਭਜਾਏ ਨੇ ਉੱਥੋਂ, ਫਿਰ ਉਹਨਾਂ ਦੀਆਂ ਟਰਾਲੀਆਂ ਵੀ ਚੋਰੀ ਹੋਈਆਂ ਨੇ।
ਕਿਸਾਨਾਂ ਦੇ ਸਨਮਾਨ 'ਚ ਇਹ ਭਾਰਤੀ ਜਨਤਾ ਪਾਰਟੀ, ਮੋਦੀ ਜੀ ਦੀ ਕਿੱਡੀ ਵਧੀਆ ਸੋਚ ਹੈ, ਉਹਨਾਂ ਨੇ ਕਿਹਾ ਵੀ ਮੈਂ ਕਿਸਾਨ ਭਰਾਵਾਂ ਦੇ ਸਨਮਾਨ 'ਚ ਕਿਸਾਨ ਸਨਮਾਨ ਨਿਧੀ ਯੋਜਨਾ ਦੀ ਵੀ ਸ਼ੁਰੂਆਤ ਕੀਤੀ। ਅੱਜ ਤੋਂ ਪਹਿਲਾਂ ਕਿਸੇ ਨੇ ਨਹੀਂ ਕੀਤੀ। ਜਿੱਥੇ ਜਿੱਥੇ ਬੀਜੇਪੀ ਦੀ ਸਰਕਾਰ ਹੈ, ਉੱਥੇ ਫਸਲ ਬੀਮਾ ਯੋਜਨਾ ਸੂਬਾ ਸਰਕਾਰ ਤੇ ਕੇਂਦਰ ਸਰਕਾਰ ਮਿਲ ਕੇ ਉਹ ਵੀ ਕਿਸਾਨਾਂ ਨੂੰ ਲਾਭ ਦੇ ਰਹੇ ਨੇ, ਪਰ ਪੰਜਾਬ ਦੇ ਵਿੱਚ ਅਜਿਹਾ ਕੁਝ ਵੀ ਨਹੀਂ ਹੈ।
ਜੀ ਵਿਕਾਸ ਜੀ, ਅਖੀਰ ਦੇ ਵਿੱਚ ਤੁਸੀਂ ਹਲਕਾ ਘਨੌਰ ਦੇ ਜਿਹੜੇ ਵੋਟਰ ਨੇ ਇਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਤਾਂ ਜੋ ਤੁਸੀਂ ਇਹਨਾਂ ਨੂੰ ਪ੍ਰਭਾਵਿਤ ਕਹਿ ਲਓ ਜਾਂ ਕਹਿ ਲਓ ਕਿ ਇੱਕ ਰਿਕੁਐਸਟ ਕਹਿ ਲਓ ਕੁਛ ਵੀ, ਕਿ ਇਹ ਜਿਹੜੇ ਤੁਹਾਡੇ ਕੈਂਡੀਡੇਟ ਨੇ ਉਹਨਾਂ ਨੂੰ ਚੁਣਨ, ਉਹਨਾਂ ਨੂੰ ਵੋਟ ਪਾਉਣ?
ਮੈਂ ਹਲਕਾ ਘਨੌਰ ਦੇ ਸਾਰੇ ਹੀ ਆਪਣੇ ਜਿੰਨੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਜ਼ੋਨ ਨੇ ਜਾਂ ਬਲਾਕ ਸੰਮਤੀ ਜ਼ੋਨ ਨੇ, ਖਾਸ ਕਰਕੇ ਸੇਹਰਾ ਸੇਹਰੀ, ਪਵਰਾ ਪਵਰੀ, ਆਖੜੀ, ਜਿਨ੍ਹਾਂ ਪਿੰਡਾਂ 'ਚ ਬਹੁਤ ਵੱਡਾ ਇੱਕ ਘੁਟਾਲਾ ਜਿਹੜਾ ਹੋਇਆ ਸੀ, ਤੁਸੀਂ ਸਾਰੇ ਜਾਣਦੇ ਹੋ। ਮੈਂ ਉਹ ਖਾਸ ਕਰਕੇ ਉਹ ਆਪਣੇ ਭੈਣ ਭਰਾਵਾਂ ਨੂੰ, ਸੇਹਰਾ ਜ਼ੋਨ ਦੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਕਿ ਕਾਂਗਰਸ ਸਰਕਾਰ ਵੇਲੇ ਜਿਹੜਾ ਬਹੁਤ ਵੱਡਾ ਘੁਟਾਲਾ ਤੁਹਾਡੇ ਪਿੰਡਾਂ 'ਚ ਜ਼ਮੀਨ ਦਾ ਜਿਹੜਾ ਹੋਇਆ ਸੀ, ਤੇ ਤੁਹਾਨੂੰ ਆਮ ਆਦਮੀ ਪਾਰਟੀ ਵੱਲੋਂ ਇਹ ਵਿਸ਼ਵਾਸ ਦਵਾਇਆ ਗਿਆ ਸੀ ਕਿ ਅਸੀਂ ਜਿਹੜਾ ਹੈ ਇਹ ਸਾਰਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਤੁਹਾਡੇ ਸਾਹਮਣੇ ਲਿਆਵਾਂਗੇ, ਪਰ ਇਹ ਆਪਸ 'ਚ ਮਿਲ ਗਏ, ਕਿਸੇ ਦਾ ਕੁਝ ਨਹੀਂ ਵਿਗੜਿਆ, ਨੁਕਸਾਨ ਹੋਇਆ ਸਾਡੇ ਹਲਕੇ ਦੇ ਲੋਕਾਂ ਦਾ। ਉਹਨਾਂ ਨੂੰ ਮੈਂ ਕਹੂੰਗਾ, ਉਹਨਾਂ ਦੇ ਚਰਨਾਂ 'ਚ ਬੇਨਤੀਆਂ ਕਰਦਾ ਕਿ ਤੁਸੀਂ ਭਾਰਤੀ ਜਨਤਾ ਪਾਰਟੀ ਦੇ ਜਿੰਨੇ ਸਾਡੇ ਉਮੀਦਵਾਰ ਨੇ ਉਹਨਾਂ ਨੂੰ ਜਿਤਾਓ, ਤਾਂ ਜੋ ਅਸੀਂ ਤੁਹਾਡੇ ਨਾਲ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ, ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਜੋ ਜੋ ਨਜਾਇਜ਼ ਕੰਮ ਉੱਥੇ ਹੋਏ ਨੇ, ਜੋ ਜੋ ਗੁੰਡਾਗਰਦੀ ਜਾਂ ਤੁਹਾਡਾ ਹੱਕ ਜੋ ਖੋਇਆ ਗਿਆ, ਉਹ ਹੱਕ ਹੈ ਤੁਹਾਨੂੰ ਅਸੀਂ ਦਵਾ ਕੇ ਹਟਾਂਗੇ। ਦੂਜਾ, ਜਿੰਨੇ ਵੀ ਸਾਡੇ ਲੋਹ ਸਿੰਬਲੀ ਜ਼ੋਨ ਤੋਂ, ਹਰਪਾਲਪੁਰ ਜ਼ੋਨ ਤੋਂ ਜਾਂ ਸ਼ੰਭੂ ਕਲਾਂ ਜ਼ੋਨ ਤੋਂ, ਉਹਨਾਂ ਨੂੰ ਇਹੀ ਬੇਨਤੀ ਹੈ, ਦੋਸਤੋ ਤੁਸੀਂ ਸਾਰੇ ਸਮਝਦਾਰ ਹੋ, ਪੜ੍ਹੇ ਲਿਖੇ ਹੋ ਤੇ ਸਾਰਾ ਕੁਝ ਜਾਣਦੇ ਹੋ। ਇਹ ਆਪਸ 'ਚ ਮਿਲੇ ਹੋਏ ਨੇ ਕਾਂਗਰਸ ਤੇ ਆਮ ਆਦਮੀ ਪਾਰਟੀ, ਇਹ ਕਾਂਗਰਸ ਦੀ ਬੀ ਟੀਮ ਹੈ ਆਮ ਆਦਮੀ ਪਾਰਟੀ। ਇਸ ਕਰਕੇ ਬੇਨਤੀ ਹੈ, ਆਪਾਂ ਸਾਰੀਆਂ ਸਰਕਾਰਾਂ ਦੇਖ ਲਈਆਂ, ਸਾਰੇ ਵਿਧਾਇਕ ਦੇਖ ਲਏ, ਇੱਕ ਵਾਰੀ ਭਾਰਤੀ ਜਨਤਾ ਪਾਰਟੀ ਦੇ ਜਿੰਨੇ ਕੈਂਡੀਡੇਟ ਨੇ ਉਹਨਾਂ ਨੂੰ ਤੁਸੀਂ ਮੌਕਾ ਦਿਓ। ਇਹ ਮੈਂ ਵਿਸ਼ਵਾਸ ਨਾਲ ਕਹਿ ਸਕਦਾ ਭੰਗੂ ਸਾਹਿਬ, ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਇੱਕ ਵਾਰ ਬਣ ਗਈ, ਉੱਥੋਂ ਗਈ ਨਹੀਂ ਕਦੇ। 15 15 20 20 ਸਾਲ, 25 25 ਸਾਲ, ਤੁਸੀਂ ਗੁਜਰਾਤ ਦੇਖ ਲਓ, ਮੱਧ ਪ੍ਰਦੇਸ਼ ਦੇਖ ਲਓ, ਹੁਣ ਹਰਿਆਣਾ ਦੇ ਵਿੱਚ ਦੇਖ ਲਓ, ਲਗਾਤਾਰ ਤੀਜੀ ਟਰਮ ਹੈ ਉਹਨਾਂ ਦੀ। ਕਿਉਂ ਹੈ? ਕਿਉਂਕਿ ਜਿੱਥੇ ਬੀਜੇਪੀ ਦੀ ਸਰਕਾਰ ਇੱਕ ਵਾਰ ਆ ਗਈ, ਉੱਥੇ ਇੰਨੇ ਕੇਂਦਰ ਸਰਕਾਰ ਦੀਆਂ ਸਕੀਮਾਂ ਦਾ 100% ਜਿਹੜਾ ਲਾਭ ਹੈ ਉਹ ਲੋਕਾਂ ਨੂੰ ਮਿਲਦਾ ਹੈ, ਉੱਥੇ ਦੁਬਾਰਾ ਸਰਕਾਰ ਗਈ ਨਹੀਂ। ਹੁਣ ਪੰਜਾਬ ਦੇ ਵਿੱਚ ਵੀ ਇੱਕ ਬੜਾ ਅੱਛਾ ਮਾਹੌਲ ਹੈ। ਪੰਜਾਬ ਦੇ ਲੋਕਾਂ ਦੇ ਮਨ 'ਚ ਗੱਲ ਉਹਨਾਂ ਦੇ ਬੈਠ ਚੁੱਕੀ ਹੈ ਕਿ ਅਸੀਂ ਸਾਰੀਆਂ ਸਰਕਾਰਾਂ, ਸਾਰੀਆਂ ਪਾਰਟੀਆਂ ਦੇਖ ਲਈਆਂ, ਹੁਣ ਜਿਹੜਾ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਮੌਕਾ ਦੇਣਾ। ਮੈਂ ਹਲਕੇ ਘਨੌਰ ਦੇ ਭੈਣ ਭਰਾਵਾਂ ਨੂੰ ਵੀ ਬੇਨਤੀ ਕਰਦਾ ਕਿ ਸਾਡੇ ਜਿੰਨੇ ਵੀ ਬਲਾਕ ਸੰਮਤੀ ਜਾਂ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਖੜੇ ਨੇ, ਤੁਸੀਂ ਵੱਧ ਤੋਂ ਵੱਧ ਉਹਨਾਂ ਨੂੰ ਵੋਟਾਂ ਪਾਓ, ਤਾਂ ਜੋ ਆਪਾਂ 2027 ਦੇ ਵਿੱਚ ਪੰਜਾਬ ਦੇ ਵਿੱਚ ਤੇ ਹਲਕਾ ਘਨੌਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਕਮਲ ਹੈ ਉਹ ਖਿਲਾ ਸਕੀਏ।
ਜੀ, ਸੋ ਵਿਕਾਸ ਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਰੇ ਸਵਾਲਾਂ ਦੇ ਉੱਪਰ ਬੇਬਾਕ ਆਪਣੀ ਰਾਏ ਤੇ ਜਵਾਬ ਦਿੱਤੇ। ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਪੰਗੂ ਸਾਹਿਬ, ਧੰਨਵਾਦ।
ਜੀ ਦੋਸਤੋ, ਮੇਰੇ ਨਾਲ ਹਲਕਾ ਘਨੌਰ ਤੋਂ ਬੀਜੇਪੀ ਦੇ ਹਲਕਾ ਇੰਚਾਰਜ ਵਿਕਾਸ ਸ਼ਰਮਾ ਸੀ, ਜਿਨ੍ਹਾਂ ਨਾਲ ਆਪਾਂ ਨੇ ਤਮਾਮ ਮੁੱਦਿਆਂ ਦੇ ਉੱਪਰ ਗੱਲਬਾਤ ਕੀਤੀ ਹਲਕਾ ਘਨੌਰ ਨੂੰ ਲੈ ਕੇ, ਤੇ ਤੁਹਾਡੀ ਜੋ ਵੀ ਫੀਡਬੈਕ ਹੈ ਸਾਨੂੰ ਤੁਸੀਂ ਹਰ ਵਾਰ ਤਰ੍ਹਾਂ ਕਮੈਂਟ ਬਾਕਸ 'ਚ ਭੇਜ ਕੇ ਆਪਣੀ ਰਾਏ ਰੱਖ ਸਕਦੇ ਹੋ।
ਸਤਿ ਸ਼੍ਰੀ ਅਕਾਲ ਜੀ।
ਧੰਨਵਾਦ।